ਠੀਕ ਠਾਕ ਹੈ? ਬਸ ਪਾਣੀ ਸੇ ਸੇਫ ਆ। ਹਾਂ ਸਰ ਠੀਕ ਠਾਕ। ਜਿਆਦਾ ਖਿਆਲ ਰੱਖਣਾ। ਤੁਹਾਡਾ ਕਿਸਾਨੋ ਕਾ ਵੀ ਆਪਣਾ। ਠੀਕ ਹੈ ਨਾ? ਪਾਣੀ ਵੱਧਦਾ ਹੈ ਤਾਂ ਆਪੇ ਬਹੁਤ। ਹਾਂ ਸਰ। ਪਾਣੀ ਵੱਧ ਗਿਆ ਤਾਂ ਕੋਈ ਰਿਸਕ ਨਹੀਂ ਲੱਗਣਾ। ਠੀਕ। ਨਾ ਕਿਸਾਨੋ ਕੋਈ ਰਿਸਕ। ਚਲੋ। ਤਾਂ ਆਪਕੋ ਕੋਈ ਜਰੂਰਤ ਪੜੇ ਤਾਂ ਹਮ ਆਪਕੇ ਸਾਥ ਹੈ। ਠੀਕ ਹੈ ਨਾ? ਆ ਹਮ ਉਸੇ ਦੇ ਕਾਲ ਕਰ ਦੇਣਾ ਆਪਕੇ ਬਾਸ ਆ ਜਾਏ। ਠੀਕ। ਠੀਕ ਹੈ? ਬਟ ਆਪਣਾ ਵੀ ਖਿਆਲ ਰੱਖਣਾ ਤੇ ਕਿਸਾਨੋ ਕਾ ਵੀ ਖਿਆਲ। ਠੀਕ ਠੀਕ। ਠੀਕ ਹੈ ਨਾ? ਹਾਂ ਹਾਂ ਖਿਆਲ ਰੱਖਣਾ। ਓਕੇ। ਦਾ ਵੀਧ ਦਿਆਦ ਦੇ ਇਸ ਵੇਲੇ ਅਸੀਂ ਸਾਡੇ ਨਾਲ ਕਬਾਲਪੁਰ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ ਦੀ ਵਿੱਚ ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਥੁੜਗੀਆਂ ਸੀ ਗਿਆ ਇਹ ਵੀ ਬੀਐਸਐਫ ਦੀ ਚੌਂਕੀ ਆ ਉਹ ਦੇਖੜਾ ਇਹ ਕਾਫੀ ਪਾਣੀ ਵਧ ਗਿਆ ਇੱਥੇ ਪਿਛਲੇ ਵੀਕ ਆਇਆ ਸੀ ਤੇ ਪਾਣੀ ਬਹੁਤ ਪਿੱਛੇ ਸੀਗਾ ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ ਸੋ ਖਤਰਾ ਇੱਥੇ ਮਤਲਬ ਪਰ ਚੌਕਸਿਆ ਬੀਐਸਐਫ ਵੀ ਸਾਡਾ ਡਿਪਾਰਟਮੈਂਟ ਦਾ ਹਿੱਸਾ ਦਾ ਕਾਫੀ ਖਿਆਲ ਜਿਹੜਾ ਰੱਖ ਰਿਹਾ ਪਰ ਐਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ। ਬਾਕੀ ਉਹ ਦਹਿਸਤ ਵਾਲਾ ਤੋਂ ਨਹੀਂ ਬਹੁਤ ਬਹੁਤ ਚਿੰਤਾ ਦਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ। ਪਤਾ ਵੀ ਕਿੰਨਾ ਪਾਣੀ ਆ ਰਿਹਾ ਹੁਣ ਤਾਂ ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ। ਨਹੀਂ ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵੱਧ ਆਵੇ ਪਰ ਐਸ ਵੇਲੇ 235000 ਕਿਊਬਿਕ ਜਿਹੜਾ ਆ ਰਿਹਾ। ਕਿਵੇਂ ਤੇ ਪ੍ਰਬੰਧ ਕੀਤੇਗਾ ਜੀ? ਨਹੀਂ ਪ੍ਰਬੰਧ ਤੇ ਸਾਦੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ। ਪ੍ਰਬੰਧਾ ਦੀ ਕੋਈ ਗੱਲ ਨਹੀਂ ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਹੈ ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ। ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ ਪਰ ਸਰਕਾਰ ਨੇ ਹੱਦ ਤਰ੍ਹਾਂ ਦਾ ਪਤਵੰਦ ਜਿਹੜਾ ਉਹ ਕੀਤਾ ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਕੱਲੇ ਉੱਜ ਬਰਾਜੋਂ ਪਾਣੀ ਛੱਡਿਆ ਗਿਆ ਸੀ ਇਸ ਵਾਰ ਰਣਜੀਤ ਸਾਗ ਡੈਮ ਤੋਂ ਵੀ ਪਾਣੀ ਛੱਡਿਆ ਗਿਆ ਆ ਇਹ ਹੀ ਸਾਡੇ ਲਈ ਖਤਰਨਾਕ ਗੱਲ ਆ ਵੀ ਡੈਮ 'ਚ ਵੀ ਪਾਣੀ ਵਧਿਆ ਤਾਂ ਉੱਥੋਂ ਵੀ ਪਾਣੀ ਛੱਡਿਆ ਗਿਆ ਕਿ 1 ਫੁੱਟ ਨੀਵਾ 1 ਮੀਟਰ ਸੌਰੀ ਨੀਵਾ ਆਜੋ ਜਾਣਕਾਰੀਆਂ ਆ ਰਹੀਆਂ ਜੀ ਹਾਂਜੀ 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 ਮਤਲਬ ਉੱਥੇ ਵੀ ਖਤਰਨਾਕ ਕੰਮ ਆ ਤੇ ਇੱਥੇ ਵੀ ਖਤਰਨਾਕ ਆ ਆਮ ਲੋਕਾਂ ਨੂੰ ਪੀ ਲੈ ਆਮ ਲੋਕਾਂ ਨੂੰ ਪੀ ਲੈ ਆ ਕਿ ਪਾਣੀ ਦੇ ਲਾਗੇ ਨਾ ਹੋ ਜਾ ਦਰਿਆ ਦੇ ਲਾਗੇ ਨਹੀਂ ਹੋਣਾ ਬਸ ਹੁਣ ਮਤ ਉਦੇ ਦੇ ਨਾਲ ਲੱਕੜਾਂ ਜਦਾ ਖਤਰਨਾਕ ਕੰਮ ਹੈ। ਇੱਦਾਂ ਅੱਗੇ ਬਲਜੜੀਆਂ ਬੀਐਸਐਫ ਦੀਆਂ ਚੌਕੀਆਂ ਅੱਗੇ ਰੁੜ ਗਈਆਂ ਇਦਾਂ ਹੀ। ਹਾਂ। ਇਧਰੋਂ ਆਪਾਂ ਕੋਈ ਇਧਰੋਂ ਵੀ ਈਸੀਜ਼ ਥੋੜਾ ਜਿਹਾ ਜੱਫੇ ਹੋ ਜਾਗਾ। ਹਾਂ। ਐਟਲੀਸ ਪਰ ਆਪਾਂ ਕੰਮ ਕਰ ਰਿਹਾ ਵਾ। ਇਹ ਕਰਨ ਹੈਗਾ। ਇਨਸ਼ਾਅੱਲਾ ਹੋ ਚੁੱਕੀ ਜੀ। ਹਾਂ। ਕਿਚਾ ਸਾਨੂੰ ਹਿੱਟ ਟੱਕ ਨਹੀਂ ਦੇਤੀ ਕਿ ਸਾਰੇ ਜੀ ਆਪੇ ਪਾਰੇ ਤੋਂ ਲਿਖਾ ਨਹੀਂ ਵੀ ਉਹ ਦੋਨਾਂ ਨੇ ਦੱਸਿਆ 1750 ਫੁੱਟ ਤੱਕ ਕਹਿੰਦੇ ਉਹ ਜੀ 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 ਸਾਰਾ ਹੀ ਸਾਰੀ ਟਿਕਾ ਹੈ ਹਾਂ ਤੇ ਕਿ ਐਸ ਨਾਲ ਇਹ ਦੇ ਸੇਮਾ ਜਨੂਰ ਵੀ ਰੋਡ ਆਪਾਂ ਇਸੇ ਦਾ ਗੱਲ ਤੋਂ ਭਰੇ ਹਾਂ ਹਾਂ ਆਪਾਂ ਚ ਕੋਈ ਵੀ ਸੋਕੇ ਪੁਆਇੰਟ ਆਪਾਂ ਨੂੰ ਪ੍ਰੋਟੈਕਟ ਕਰ ਲੈਂਦੇ ਹਾਂ ਬਟ ਐਸ ਤੋਂ ਰਿਐਕਸ਼ਨ ਟਾਈਮ ਕੀ ਹੋਏਗਾ ਸਰ ਕੋਈ ਨਹੀਂ ਕੋਈ ਤਾਂ